ਜਦੋਂ ਡੈਡੀ ਜੀ ਤੁਹਾਡੇ ਕੰਮ ਹੋ ਜਾਂਦੇ ਆ ਨਾ, ਉਦੋਂ ਤੁਸੀਂ ਲਵਲੀ ਨੂੰ ਬਾਹਰ ਕੱਢ ਦਿੰਦੇ ਜੀ। ਜਦੋਂ ਮੁਸੀਬਤ ਪੈਂਦੀ ਆ, ਉਦੋਂ ਲਵਲੀ ਨੂੰ ਪੁੱਛਣ ਲੱਗ ਪੈਂਦੇ ਜੀ।
ਲਵਲੀ, ਪਿਛਲੀਆਂ ਗੱਲਾਂ ਤੇ ਪਤੇ ਮਿੱਟੀ। ਮੈਂ ਘਰ 'ਚ ਬੈਠਾ ਨਾ ਸਿਆਣਾ, ਮੈਨੂੰ ਪਤਾ ਵੀ ਕੀ ਵਾਧਾ ਘਾਟਾ ਕਰਨਾ।
ਉਹ ਪਹਿਲਾਂ ਤੁਸੀਂ ਪੰਜੀ ਤੀਹ ਲੱਖ ਲਾ ਕੇ ਉਹਨੂੰ ਬਾਹਰ ਘੱਲ ਦੇਣ ਲੱਗੇ ਸੀ, ਉਹ ਮਹਾ ਸਮਝਾਇਆ। ਮੇਰੀ ਸੁਣੋ ਗੱਲ, ਜੇ ਘਰ 'ਚ ਇਹੋ ਕੰਮ ਰਹੇ ਨਾ, ਫਿਰ ਕੰਧ ਵੱਜ ਜਾਣੀ ਜੀ।
ਤੂੰ ਕੌਣ ਹੋ ਨਵਾਂ ਕੰਧ ਮਾਰਨ ਵਾਲਾ, ਜਿੰਨਾ ਚਿਰ ਮੈਂ ਬੈਠਾ ਇੱਥੇ? ਕਹਿੰਦਾ ਮੈਂ ਕਾਹਦਾ ਪਾਇਆ ਵਾ?
ਹਾਂ।
ਇਹ ਜਦੋਂ ਕਿਤੇ ਫਸ ਫੁਸ ਜਾਂਦੇ ਤੇ ਫਿਰ ਮੈਨੂੰ ਭੇਜ ਦਿੰਦੇ ਜੀ।
ਦੱਸ ਕਿੱਥੇ ਭੇਜ ਦਿੰਨੇ ਤੈਨੂੰ ਅਸੀਂ?
ਓਏ ਓਏ, ਇਹਦੇ ਵਿਆਹ ਵੱਲੋਂ ਕਹਿੰਦਾ ਈ ਉਹ।
ਤੇ ਫੇਰ ਕੀ ਆ, ਤੂੰ ਭਰਾ ਹਾਂ, ਤੂੰ ਦੁਸ਼ਮਣ ਥੋੜਾ ਹਾਂ। ਤੈਨੂੰ ਹੀ ਘੱਲਣਾ ਸੀ, ਹੋਰ ਗਲੀ ਗਵਾਂਢੋਂ ਕਿਸੇ ਨੂੰ ਘੱਲਣਾ ਸੀ ਵੀ ਜਾ।
ਪੁੱਤ ਜੋਬਨ, ਅਜੇ ਦੋ ਚਾਰ ਦਿਨ ਨਾ ਟਿਕਟ ਨਾ ਕਰਾਈ ਤੂੰ।
ਡੈਡੀ, ਟਿਕਟ ਮੈਂ ਕਰਾ ਲਈ ਆ। ਉਦਾਂ ਤਾਂ ਮੈਂ ਹਫ਼ਤੇ ਦੀ ਕਰਾਉਣੀ ਸੀਗੀ ਬਾਅਦ ਦੀ, ਤੇ ਹੁਣ ਪਰਸੋਂ ਦੀ ਕਰਾਈ ਜੇ।
ਗੁੱਸਾ ਨਾ ਕਰੀ, ਮੰਮੀ ਇਹ ਗੱਲਾਂ ਕਰਨ ਡਏ ਆ। ਪੁੱਤ, ਜਨਾਨੀ ਨਾ ਬੰਦੇ ਨੂੰ ਢਾਹ ਲੈਂਦੀ ਆ, ਤੇ ਤੂੰ ਹੌਲੀ ਹੌਲੀ ਉਹਨੂੰ ਨਾ ਸਮਝਾ, ਕਿੱਦਾਂ ਚੰਗੇ ਨਹੀਂ ਲੱਗੀਦਾ, ਇੱਕੋ ਘਰ ਵਿੱਚ ਰਹਿਣ ਡਏ ਆ।
ਉਹ ਮੰਮੀ ਹੁਣਾਂ ਦੇ ਕਈ ਗੱਲਾਂ ਕੀਤੀਆਂ ਵਾ, ਪਰ ਵਿਚਲੀ ਗੱਲ ਤੇ ਮੈਨੂੰ ਦੱਸ।